ਸੋ ਲਗਾਤਾਰ ਤੁਸੀਂ ਜੁੜੇ ਹੋ My Punjabi TV ਦੇ ਨਾਲ। ਬੇਹੱਦ ਮੰਦਭਾਗੀ ਖਬਰ AMRITSAR ਤੋਂ ਸਾਹਮਣੇ ਆ ਰਹੀ ਹੈ, ਜਿੱਥੇ 3 ਦਿਨ ਪਹਿਲਾਂ ਲਾਪਤਾ ਹੋਏ ਨੌਜਵਾਨ ਦੀ ਜਿਹੜੀ ਹੈ ਉਹ ਲਾਸ਼ ਮਿਲੀ ਹੈ। ਦੱਸੀਏ ਕਿ AMRITSAR ਤੋਂ saranpreet 3 ਦਿਨ ਪਹਿਲਾਂ ਜਿਹੜਾ ਹੈ ਉਹ ਇੱਕ ਹਸਪਤਾਲ ਦੇ ਬਾਹਰੋਂ ਲਾਪਤਾ ਹੋਇਆ ਸੀ। ਪਰਿਵਾਰ ਦੇ ਵੱਲੋਂ ਗੁੰਮਸ਼ੁਦਾ ਦੀ ਜਿਹੜੀ ਹੈ ਉਹ ਰਿਪੋਰਟ ਵੀ ਲਿਖਾਈ ਗਈ ਸੀ, ਪਰ 3 ਦਿਨ ਬਾਅਦ ਉਸ ਨੌਜਵਾਨ ਦੀ ਜਿਹੜੀ ਹੈ ਉਹ ਲਾਸ਼ ਮਿਲੀ ਹੈ। ਪਰਿਵਾਰ ਨੇ ਕਤਲ ਦਾ ਖਦਸ਼ਾ ਜਤਾਇਆ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦੱਸਦੇ ਹਾਂ ਅਸਲ 'ਚ ਇਹ ਸਾਰਾ ਮਾਮਲਾ ਹੈ ਕੀ। ਦੱਸੀਏ ਕਿ ਪਿੰਡ ਸਰਚੋਵਾਲ ਦੇ saranpreet ਦੀ 3 ਦਿਨ ਬਾਅਦ ਜਿਹੜੀ ਹੈ ਉਹ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਬੇਹੱਦ ਭੜਕਿਆ ਹੋਇਆ ਨਜ਼ਰ ਆ ਰਿਹਾ ਹੈ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਸ ਨੌਜਵਾਨ ਦੇ ਪਰਿਵਾਰ ਦੀਆਂ ਨੇ, ਜੋ ਕਿ ਇਨਸਾਫ ਦੀ ਜਿਹੜੀ ਹੈ ਉਹ ਗੁਹਾਰ ਲਗਾ ਰਿਹਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਪੁੱਤ 3 ਦਿਨ ਤੋਂ ਗੁੰਮ ਸੀ, ਜਿਸ ਤੋਂ ਬਾਅਦ ਉਸ ਦੀ ਜਿਹੜੀ ਹੈ ਉਹ ਲਾਸ਼ ਮਿਲੀ ਹੈ। ਪਰਿਵਾਰ ਦੇ ਵੱਲੋਂ ਕਤਲ ਦਾ ਜਿਹੜਾ ਹੈ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ 19 ਜਨਵਰੀ ਐਸਕੌਰਟ ਹਸਪਤਾਲ ਦੇ ਬਾਹਰੋਂ ਨੌਜਵਾਨ ਦੇ ਗੁੰਮ ਹੋਣ ਦੀ ਜਿਹੜੀ ਹੈ ਉਹ ਜਾਣਕਾਰੀ ਮਿਲੀ ਸੀ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਜਿਹੜੀ ਹੈ ਉਹ ਰਿਪੋਰਟ ਵੀ ਲਿਖਾਈ ਗਈ ਸੀ ਗੁੰਮਸ਼ੁਦਾ ਦੀ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਕਾਰਵਾਈ ਕਰ ਰਹੀ ਸੀ, ਪਰ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਪੁਲਿਸ ਕੋਈ ਵੀ ਫਿਲਹਾਲ ਕਾਰਵਾਈ ਨਹੀਂ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਆਪਣੇ ਨਾਨੇ ਦੀ ਹਸਪਤਾਲ ਦੇ ਵਿੱਚ ਦੇਖਭਾਲ ਕਰਨ ਦੇ ਲਈ ਪਿੰਡ ਸਰਚੋਵਾਲ ਤੋਂ ਆਇਆ ਸੀ, ਜਿਸ ਤੋਂ ਬਾਅਦ ਉਹ ਹਸਪਤਾਲ ਦੇ ਬਾਹਰੋਂ ਅਚਾਨਕ ਜਿਹੜਾ ਹੈ ਗੁੰਮ ਹੋ ਜਾਂਦਾ ਹੈ। ਪਰਿਵਾਰ ਦੇ ਵੱਲੋਂ ਉਸ ਦੀ ਭਾਲ ਕੀਤੀ ਜਾਂਦੀ ਹੈ, ਪੁਲਿਸ ਨੂੰ ਰਿਪੋਰਟ ਵੀ ਲਿਖਾਈ ਜਾਂਦੀ ਹੈ, ਪਰ ਅਚਾਨਕ ਹੀ 3 ਦਿਨ ਬਾਅਦ ਉਸ ਨੌਜਵਾਨ ਦੀ ਜਿਹੜੀ ਹੈ ਉਹ ਲਾਸ਼ ਮਿਲੀ ਹੈ। ਪਰਿਵਾਰ ਦੇ ਵੱਲੋਂ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਕਿ ਲਾਸ਼ ਦੀ ਹਾਲਤ ਵੇਖ ਕੇ ਲੱਗਦਾ ਹੈ ਕਿ ਨੌਜਵਾਨ ਦਾ ਜਿਹੜਾ ਹੈ ਉਹ ਕਤਲ ਹੋਇਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਨੌਜਵਾਨ saranpreet ਦੀ ਜਿਹੜੀ ਹੈ ਉਹ ਲਾਸ਼ ਮਿਲੀ ਹੈ, ਜਿਸ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ ਹੈ। ਜਲਦ ਬਣਦੀ ਕਾਰਵਾਈ ਜਿਹੜੀ ਹੈ ਉਹ ਅਮਲ ਵਿੱਚ ਲਿਆਂਦੀ ਜਾਏਗੀ। ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਉਹ ਵੀ ਇੱਕ ਵਾਰੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡੇ ਬੇਟੇ ਦਾ ਕਤਲ ਹੋਇਆ ਜੀ, ਮਰਡਰ ਹੋਇਆ। ਅਸੀਂ ਉਸ ਦੀ ਬੋਡੀ ਵੇਖਣ ਆਏ ਆ। ਉਹ 19 ਤਰੀਕ ਤੋਂ ਲਾਪਤਾ ਸੀ। ਉਹਦੇ ਨਾਨੂ ਹਸਪੀਟਲ ਸੀ ਸਕਾਟ 'ਚ, ਤੇ ਉਹ ਉੱਥੇ ਉਹਨਾਂ ਦੀ ਦੇਖਭਾਲ ਲਈ ਉਹਨਾਂ ਦੇ ਨਾਲ ਰਹਿੰਦਾ ਸੀਗਾ, ਤੇ ਉਹ 19 ਤਰੀਕ ਨੂੰ 4 ਵਜੇ ਮਤਲਬ ਗਾਇਬ ਹੋ ਗਿਆ, ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਹਾ ਸੀ, ਕੋਈ ਉਹਦਾ ਅਤਾ ਪਤਾ ਨਹੀਂ, ਫੋਨ ਸਵਿਚ ਆਫ ਹੋ ਗਿਆ। ਇੱਥੋਂ ਬਾਅਦ 'ਚ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀਗਾ, ਮੋਹਕਮਪੁਰਾ, ਇਹਨਾਂ ਨੂੰ ਉੱਥੇ ਬੋਡੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ, ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਾਡੇ ਵੀ ਘਰ ਦੇ punjab ਪੁਲਿਸ 'ਚ ਆ, ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਚਲੋ ਪਤਾ ਪੁਤਾ ਕਰਾਇਆ, ਗਰੁੱਪ ਦੇ ਵਿੱਚ ਫੋਟੋ ਆਈ, ਫਿਰ ਅਸੀਂ ਆਏ, ਫਿਰ ਸਾਨੂੰ ਪਤਾ ਲੱਗਿਆ। ਸਾਰੇ ਅਸੀਂ ਆਏ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ 174 ਦੀ ਕਾਰਵਾਈ ਲਾ ਕੇ ਚਲੇ ਜਾਓ। ਸਾਡੀ ਸੁਣਦੇ ਨਹੀਂ ਐਸਆਈ ਸਾਹਿਬ, ਨਾ ਐਸਐਚਓ ਸਾਹਿਬ, ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ। ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ, ਉਹਦਾ ਕੋਈ ਕਤਲ ਨਹੀਂ ਹੋਇਆ। ਜਦ ਕਿ ਉੱਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ, ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ। ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ, ਬੰਟੀ, ਉਹ ਪੇਂਟ ਕਰ ਰਿਹਾ। ਉਹਨੇ ਕਹਿੰਦਾ ਤਿੰਨ ਜਾਣਿਆਂ ਨੇ ਉਹਨੂੰ ਮਾਰਿਆ, ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ, ਮਾਰ ਕੇ ਬਾਅਦ ਚ ਧੂ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਸੁੱਟ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ, ਨਸ਼ੇ ਮਤਲਬ ਇਦਾਂ ਦਾ ਕੁਝ ਕਰਾਰ ਕਰ ਦੇਣਗੇ।
ਤੁਹਾਡਾ ਕਿਹੜਾ ਮੁੰਡਾ ਜੀ ਨਸ਼ਾ ਕਰਦਾ ਸੀ?
ਨਹੀਂ, ਬਿਲਕੁਲ ਨਹੀਂ ਜੀ, ਉਹਨਾਂ ਤੇ ਨਾਮ ਲੈ ਮੰਮੀ ਪਾਪਾ ਰਾਧਾ ਸਵਾਮੀ ਨੇ। ਬੱਚਾ ਬਿਲਕੁਲ ਇਹੋ ਜਿਹਾ ਨਹੀਂ, 19 ਸਾਲ ਦਾ ਬੱਚਾ ਸੀਗਾ ਤੇ ਉਹਨੂੰ ਉੱਥੇ ਸੁੱਟ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਨੇ ਕਹਿਤਾ ਕਿ ਉਹਦੇ ਬਾਡੀ ਤੇ ਕੋਈ ਖਰੋਚ ਨਹੀਂ ਆਈ। ਕਿਹਾ ਵੀ FIR ਕਰੋ, ਅਸੀਂ ਆਏ ਆ ਤੇ ਤੁਸੀਂ FIR ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ। ਇਹ ਕਹਿੰਦੇ ਕਿ ਮਤਲਬ ਉਹਦੀ ਬੋਡੀ ਤੇ ਕੋਈ ਖਰੋਚ ਨਹੀਂ ਹੈਗੀ। ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ, ਅਸੀਂ ਇੱਥੇ ਆਏ ਆ, ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ, ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ, ਹੱਥਾਂ ਦੇ ਵਿੱਚੋਂ ਨੀਲ।
ਉਹਨਾਂ ਦੀ ਕੋਈ ਰੰਜਿਸ਼ ਹੈਗੀ ਸੀ ਲੜਾਈ ਝਗੜਾ?
ਹਾਂਜੀ, ਉਹਨਾਂ ਦੀ ਰੰਜਿਸ਼ ਹੈਗੀ ਜੀ।
ਕਿੰਨਾ ਨਾਲ ਰੰਜਿਸ਼?
ਉਹ ਰੰਗੀਨਪੁਰ ਦੇ ਲਾਗੇ ਰੰਗੀਨਪੁਰ ਪਿੰਡ ਆ, ਉਹਨਾਂ ਦੇ ਨਾਲ ਰੰਜਿਸ਼ ਸੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ।
ਤੁਹਾਨੂੰ ਸ਼ੱਕ ਹੈ ਕਿ ਉਹਨਾਂ ਨੇ?
ਹਾਂਜੀ, ਕਲੀਅਰ ਹੈ, ਸ਼ੱਕ ਕੋਈ ਨਹੀਂ ਜੀ, ਕਲੀਅਰ ਹੈ, ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ।
ਤੇ ਜਿਹੜੇ ਖਬਰ ਦੇ ਰਹੇ ਉਹ ਵੀ ਦੱਸ ਦਿਓ ਵੀ ਐਸਏ ਸਾਹਿਬ ਉਹਨਾਂ ਨੂੰ ਕਹਿੰਦੇ ਤੁਹਾਨੂੰ ਉਹ ਦੇਣੀ ਪੈਣੀ ਹੈ ਗਵਾਹੀ, ਤੁਸੀਂ ਮੁੱਕਰ ਜੇ।
ਹੁਣ ਮੰਗ ਕੀ ਹੈ ਜੀ?
ਐਸਆਈ ਸਾਹਿਬ ਜਿਹੜੇ ਆਏ ਨੇ ਸਰ, ਇਹ ਕਹਿੰਦੇ ਆ ਜਦੋਂ ਸਾਡਾ ਐਵੀਡੈਂਸ ਬਣ ਗਿਆ, ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ, ਅਸੀਂ ਉੱਤੋਂ ਵੇਖਿਆ। ਇਹ ਸਰ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਅਸੀਂ ਆਪਣੇ ਤੌਰ ਤੇ ਡਿਪਟੀ ਸਰ ਦੀ ਰਿਕੁਐਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ, ਲਾਗੇ ਦੁਕਾਨਾਂ ਚੈੱਕਅਪ ਹੈ ਨਾ ਕਰੋ। ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਡਰਾ ਰਹੇ ਨੇ ਐਸਆਈ ਸਾਹਿਬ ਵੀ ਤੁਹਾਨੂੰ ਅਗਵਾਈ ਤੇ ਆਉਣਾ ਪੈਣਾ, ਤੁਹਾਨੂੰ ਗਵਾਹੀ ਤੇ ਆਉਣਾ ਪੈਣਾ।
ਤੁਹਾਨੂੰ ਗਵਾਹੀ ਦੇਣਾ ਪਿਆ।
ਉਹ ਦਿਹਾੜੀਦਾਰ ਬੰਦਾ ਤੇ ਆਪੇ ਡਰੂਗਾ ਕਿ ਮੈਂ ਪੁਲਿਸ ਦੇ ਝੰਜਟ 'ਚ ਕਿਉਂ ਪੈਣਾ ਵਾ।
ਕਿੰਨਾ ਡੈਥ ਹੋਈ, ਤੁਹਾਡੇ ਕੀ ਲੱਗਦਾ?
ਮੇਰਾ ਉਹ ਭਣੇਵਾਂ ਜੀ, ਬੇਟਾ ਸਾਡਾ ਉਹ। ਹਾਂਜੀ, ਮੰਗ ਸਾਡੀ ਉਹਨੂੰ ਇਨਸਾਫ ਦਿੱਤਾ ਜਾਏ ਜੀ ਸਰ,
ਹੁਣ ਮੰਗ ਕੀ ਪ੍ਰਸ਼ਾਸਨ?
ਬਣਦੀ ਕਾਰਵਾਈ ਕੀਤੀ ਜਾਵੇ, 302 ਲੱਗਣੀ ਚਾਹੀਦੀ ਹੈ ਜੀ।
ਬਣਦੀ ਕਾਰਵਾਈ ਕੀਤੀ ਜਾਏ ਉਹਦੇ ਤੇ। 302 ਚਾਹੁੰਦੇ ਹਾਂ ਅਸੀਂ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੇਰੇ ਨਾਲ ਭਾਂਜੇ ਦਾ ਮਰਡਰ ਹੋ ਗਿਆ, ਕਤਲ ਹੋ ਗਿਆ। ਉਹਦੇ ਕਾਰਨ ਅਸੀਂ ਆਪਣੇ ਭਾਂਜੇ ਦੀ ਇੱਥੇ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ ਮੇਰੇ ਭਾਂਜੇ ਦੀ ਲਾਸ਼ ਹੈ। ਭਾਂਜਾ ਵੀ ਅਸੀਂ ਆਪਣੇ ਘਰੇ ਪਾਲਿਆ ਸੀ, ਪੁੱਤਾਂ ਵਾਂਗੂ ਪਾਲਿਆ ਸੀ, ਉਹਦਾ ਡੈਡੀ ਫੌਜ 'ਚ ਆ ਤੇ
ਕਿੱਥੇ ਰਹਿੰਦੇ ਕੀ?
ਉਹ ਰਹਿੰਦੇ ਜੀਤੋ ਸਰਜੇ ਹੀ, ਪਿੰਡ ਉਹਨਾਂ ਦਾ ਜੀਤੋ ਸਰਜਾ ਆ।
ਕੀ ਕਾਰਨ ਕੀ ਹੋਇਆ, ਕਿੱਦਾਂ ਮੌਤ ਹੋਈ?
ਉਹ ਇਹ ਤੇ ਨਾ ਮੇਰੇ ਪਿਤਾ ਜੀ ਹਸਪਤਾਲ ਦਾਖਲ ਨੇ ਸਕੋਟ ਦੇ ਵਿੱਚ, 40 ਦੇ ਵਿੱਚ, ਇੱਥੇ AMRITSAR ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ, ਉੱਥੇ ਦਾਖਲ ਸੀ ਮੇਰੇ ਪਿਤਾ ਜੀ। ਤੇ ਉਹ ਇਹਨਾਂ ਕੋਲ ਇਹ ਸੇਵਾ ਵਾਸਤੇ ਆਏ ਸੀ ਇੱਕ ਦਿਨ ਵਾਸਤੇ, 2 ਦਿਨ ਵਾਸਤੇ। ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਇਹ ਹਸਪਤਾਲ ਦੇ ਵਿੱਚ ਆ, ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ, ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਕਹਿ
ਕਿੰਨਾ ਨੇ ਮਾਰਿਆ ਗਿਆ ਜੀ?
ਰੰਜਿਸ਼ ਬਣਾ
ਹਾਂ, ਰੰਜਿਸ਼ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ ਮੁੰਡਿਆਂ ਦੀ ਹੀ ਕੋਈ, ਉਹਨਾਂ ਨੇ ਬੁਲਾ ਲਿਆ, ਬੁਲਾ ਕੇ ਉਹਨੂੰ ਇਹ ਲੈ ਗਏ, ਉਹਨੂੰ ਇੰਜੈਕਸ਼ਨ ਪਤਾ ਨਹੀਂ ਕੀ ਦਿੱਤਾ, ਟੀਕੇ ਨਸ਼ੇ ਵਾਲੇ ਲਾ ਤੇ ਕੀ ਕਰ ਦਿੱਤਾ ਉਹਨੂੰ, ਤੇ ਉਹਦੇ ਕਰਕੇ ਇਹਨਾਂ ਨੇ ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ, 2 ਦਿਨ ਹੋ ਗਏ ਸੀ ਉਹਨੂੰ ਰਹਿੰਦੇ ਨੂੰ, ਤੇ ਉਹ 19 ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ। ਉਹਨਾਂ ਕਿਤੇ ਪਤਾ ਨਹੀਂ ਕਿਸੇ ਮੁੰਡੇ ਨੇ ਉਹਨੂੰ ਬੁਲਾਇਆ, ਦੋ ਨਾਮਜ਼ਦਗੀ ਮੁੰਡੇ ਨੇ, ਇੱਕ ਅਣਪਛਾਤਾ ਮੁੰਡਾ ਆ।
ਕਾਰਨ ਕੀ ਸਮਝਦੇ ਕਿ ਪੁਲਿਸ ਕਿਉਂ ਨਹੀਂ ਕਰ
ਕਾਰਵਾਈ ਇਹ ਕਹਿੰਦੇ ਵੀ ਉਹਦੀ ਬੋਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ, ਉਹਦੇ ਨਹੀਂ ਮਰਡਰ ਨਹੀਂ ਹੋਇਆ, ਉਹ ਆਪ ਮਰ ਗਿਆ ਕੁਛ ਖਾ ਕੇ। ਉਹਨਾਂ ਨੇ ਜਿਹੜੇ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ, ਉਹ ਰੰਗ ਵਾਲੇ ਬੰਦੇ ਸੀ, ਮੁੰਡੇ ਰੰਗ ਕਰਦੇ, ਕਹਿੰਦੇ ਸੀ ਚਾਰ ਜਣੇ ਸੀ, ਇਹਨੂੰ ਦੋਵਾਂ ਹੱਥਾਂ ਨਾਲ ਫੜ ਕੇ ਤੇ ਉਹਨੂੰ ਇੱਥੇ ਲਿਆਂਦਾ ਜੰਗਲ 'ਚ, ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਸੀ, ਇਹਦੇ ਪਹਿਲਾਂ ਗੋਲੀ ਮਾਰੀ ਉਹਨਾਂ ਨੇ, ਉਹਦੀ ਛਾਤੀ ਤੇ ਗੋਲੀ ਵੱਜੀ ਸੀ ਤੇ ਉਹ ਅੱਗੇ ਪਿੱਛੇ ਗੋਲੀ ਲੰਘ ਗਈ ਸੀ, ਅੱਗੋਂ ਵੱਜ ਕੇ ਪਿੱਛੇ ਲੰਘ ਗਈ। ਉੱਥੇ ਕਹਿੰਦਾ ਸੀ ਉੱਤੋਂ ਵੇਖਦੇ ਹਾਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਾਰਦੇ ਰਹੇ, ਤੇ ਇਹਦੇ ਜੇਬ 'ਚੋਂ ਜਦੋਂ ਮਰ ਗਿਆ, ਇਹਦੇ ਜੇਬ 'ਚੋਂ ਜਿੰਨੇ ਪੈਸੇ ਸੀ 5-6 ਹਜ਼ਾਰ ਰੁਪਈਆ ਸੀ, ਇਹਦਾ ਕੜਾ ਪਾਇਆ ਹੋਇਆ ਸੀ, ਕੜਾ ਵੀ ਲਾਹ ਕੇ ਲੈ ਗਏ, ਇਹਦਾ ਮੋਬਾਈਲ ਵੀ ਲੈ ਗਏ।
ਕੌਣ ਲੱਗ ਲੱਗ
ਉਹੋ ਹੀ ਜਿਨ੍ਹਾਂ ਨੇ ਮਾਰਿਆ, ਤਿੰਨ ਜਾਣੇ ਆ ਉਹ ਮੁੰਡੇ।
ਕੌਣ ਨੇ ਪਤਾ ਕੋਈ?
ਨਾਮਜ਼ਦਗੀ ਪਤਾ ਆ ਤੇ ਉਹਨਾਂ ਦੇ ਪਿਤਾ ਜੀ ਨੂੰ ਨਾਂ ਦਾ ਪਤਾ ਆ, ਜਿਨ੍ਹਾਂ ਨੇ ਇਹਨਾਂ ਦੇ ਘਰੇ ਵੀ।
ਮੰਗ ਕੀ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਇਹ ਆ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ 302 ਲੱਗਦੀ ਹੈ, 302 ਲਾਈ ਜਾਏ।
ਮੇਰਾ ਨਾਮ ਨਵਤੇਜ ਸਿੰਘ ਐਸਆਈ ਹੈ। ਇਹ ਮੇਰੇ ਮੁੰਡਾ ਸੀ ਆਪਣਾ saranpreet ਸਿੰਘ, ਤੇ ਆਪਣੇ ਇਹਦੀ ਲਵਾਰਸ ਹਾਲਤ ਵਿੱਚ ਲਾਸ਼ ਮਿਲੀ, ਠੀਕ ਹੈ। ਤੇ ਉਹ ਅਸੀਂ ਮੈਂ ਕਿਹਾ ਇੱਥੇ ਰੱਖੀ 24 ਘੰਟੇ ਵਾਸਤੇ। ਅੱਜ ਡਾਕਟਰਾਂ ਕੋਲ ਬੋਰਡ ਬਣਾ ਕੇ ਤੇ ਮੈਡੀਕਲ ਕਰਾ ਰਹੇ ਹਾਂ, ਪਰਚਾ ਦੇ ਦਿੱਤਾ ਸੀ, ਠੀਕ ਹੈ।
ਤੇ ਕੀ ਨਾਮ ਜੀ ਮੁੰਡੇ ਦਾ?
saranpreet ਸਿੰਘ, 19 ਸਾਲ ਉਮਰ ਹੈ।
ਕਿੰਨੀ ਕੁ ਉਮਰ ਸੀ? ਤੇ ਕੀ ਵਾਰਦਾਤ ਕਿੱਦਾਂ ਹੋਈ ਜੀ, ਕੋਈ ਪਤਾ ਲੱਗਾ?
ਉਹ ਲਵਾਰਸ ਹਾਲਤ 'ਚ ਲਾਸ਼ ਮਿਲੀ ਸੀ, ਉਦੋਂ ਕੋਈ ਨਹੀਂ ਪਤਾ ਦਾ।
ਹਾਂ,
ਇਹ ਤੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਇਹ ਘਰਦਿਆਂ ਨੇ, ਇਹਨਾਂ ਨੇ ਕਹਿੰਦੇ ਸਾਡੀ ਲਾਗ ਡਾਟ ਆ ਤੇ ਸਾਡੇ ਮੁੰਡੇ ਨੂੰ ਹੌਸਲਾ ਮਾਰ ਕੇ ਮਾਰਿਆ ਹੋਵੇ ਜਾਂ ਮਾਰ ਕੇ ਸੁੱਟਤਾ ਹੋਵੇ।
ਕਿਸ ਦਿਨ ਦੀ ਗੱਲ?
ਇਹ 20 ਤਰੀਕ ਦੀ ਗੱਲ ਹੈ ਜੀ।